ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਇਧਰ ਫਤਿਹ ਸਿੰਘ ਜੰਡ ਦਾ ਸਨਮਾਨ ਹਾਰਲੇ ਡੇਵਿਡਸਨ ਮੋਟਰਸਾਈਕਲ ਦੇ ਨਾਲ ਕੀਤਾ ਜਾ ਰਿਹਾ ਹੈ। ਸੁਖੀ ਬਿਲਿੰਗ ਜੀ, ਪੁਆਇੰਟ ਚੈੱਕ ਕਰਨਾ ਪਹਿਲਾਂ। ਠੀਕ ਹੈ ਜੀ, ਠੀਕ ਹੈ ਜੀ। ਹੋਲਡ ਪੁਆਇੰਟ ਵਾਲਾ ਜੀ, ਉਹ ਚੈੱਕ ਕਰ ਲੈ ਰੇਵਰੀਓ ਫਿਰ।
ਲਓ ਇਧਰ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੋਣਾ ਮੇਰੇ ਵੀਰੋ ਫਤਿਹ ਜੰਡ ਵਾਲੇ ਦਾ, ਬਲਰਾਜ ਬਾਜੀ ਦੇ ਪੁੱਤਰ ਦਾ। ਕਹਿੰਦੇ ਹਾਰਲੇ ਮੋਟਰਸਾਈਕਲ ਦੇ ਕੇ ਅੱਜ ਰਾਜੂ ਰਾਮੂਵਾਲੀਆ, ਰਿੰਕੂ ਪ੍ਰਧਾਨ ਹੋਰੀ, ਸੁੱਖਾ ਰਾਮੂਵਾਲਾ ਇਟਲੀ ਤੇ ਨਾਲ ਘੁੰਮਣ ਬ੍ਰਦਰ ਹਰਬੰਸ ਸਿੰਘ ਜੀ ਕੈਨੇਡਾ ਤੇ ਨਾਲ ਕਹਿੰਦੇ ਸਾਡੇ ਮਾਸਟਰ ਜੀ ਰਾਮ ਲਵਾਇਆ, ਇਹਨਾਂ ਵੱਲੋਂ ਮੇਰੇ ਵੀਰੋ ਇਹ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਹਰ ਫਤਿਹ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ, ਨਾਲ ਸਾਡੇ ਲਾਡੀ ਸ਼ੇਰੋਵਾਲ ਜੀ, ਸਾਬਕਾ ਐਮਐਲਏ ਸ਼ਾਹਕੋਟ, ਮੌਜੂਦਾ ਐਮਐਲਏ ਸ਼ਾਹਕੋਟ ਲਾਡੀ ਸ਼ੇਰੋਵਾਲੀਆ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ। ਉਧਰ ਚਾਬੀਆਂ ਦਿੱਤੀਆਂ ਜਾ ਰਹੀਆਂ, ਬੋਲੇ ਸੋ ਨਿਹਾਲ। ਉਧਰ ਫਤਿਹ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ, ਨਾਲ ਸਾਡੇ ਹਰੀ ਸਰਪੰਚ ਰਾਮੂ ਵਾਲਾ, ਰਾਜੂ ਰਾਮੂ ਵਾਲਾ ਇਟਲੀ ਔਰ ਰਾਮ ਲਵਾਇਆ ਜੀ, ਨਾਲ ਸੁਖਬੰਤ ਸਿੰਘ ਜੀ ਕੈਨੇਡਾ, ਨਾਲ ਐਮਐਲਏ ਲਾਡੀ ਸ਼ੇਰੋਵਾਲੀਆ, ਨਾਲ ਬਲਰਾਜ ਬਾਜੀ ਜੰਡ ਵਾਲਾ ਔਰ ਹੋਰ ਵੀ ਜਿੰਨੇ ਸਾਡੇ ਗੁਰਮੀਤ ਦਿਓਲ ਹੋਰੀ, ਸਾਰੇ ਹੀ ਵੀਰਾਂ ਦਾ ਧੰਨਵਾਦ ਹੈ। ਔਰ ਗਰਾਊਂਡ ਦਾ ਚੱਕਰ ਜ਼ਰੂਰ ਲਾਉਣਾ ਇੱਕ ਫਤਿਹ, ਜਿੱਥੋਂ ਜਿੱਥੋਂ ਦੀ ਮੋਟਰਸਾਈਕਲ ਲੰਘੋ ਤਾੜੀਆਂ ਜ਼ਰੂਰ ਮਾਰਨੀਆਂ। ਇਹ ਸਾਡੇ ਇਟਲੀ ਵਾਲੇ ਭਰਾਵਾਂ ਵੱਲੋਂ ਵੱਡਾ ਮਾਨ ਸਨਮਾਨ, ਰਿੰਕੂ ਪ੍ਰਧਾਨ ਇਟਲੀ, ਨਾਲ ਸਾਡੇ ਸੁੱਖਾ ਰਾਮੂ ਵਾਲਾ ਇਟਲੀ, ਨਾਲ ਰਾਜੂ ਰਾਮੂ ਵਾਲਾ, ਹਰਬੰਸ ਸਿੰਘ ਜੀ ਕੈਨੇਡਾ, ਨਾਲ ਹਨੀ ਸਰਪੰਚ ਹੋਰੀ, ਨਾਲ ਜਿੰਨੇ ਵੀ ਐਨਆਰਆਈ ਭਰਾਵਾਂ ਦੇ ਵੱਡੇ ਸਹਿਯੋਗ ਨੇ, ਨਾਲ ਜਸਵੀਰ ਸਿੰਘ ਜੀ ਤੱਖਰ USA ਤੋਂ ਲਾਈਵ ਜੁੜੇ ਹੋਏ, ਨਾਲ ਸਤਨਾਮ ਸਿੰਘ ਜੀ ਲੰਬੜਦਾਰ ਸਾਹਿਬ, ਸਾਰੇ ਹੀ ਵੀਰਾਂ ਦਾ ਧੰਨਵਾਦ ਹੈ।
ਹੈਲੋ ਹੈਲੋ, ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਸੁਖਬੰਸ ਸਿੰਘ ਜੀ ਕੈਨੇਡਾ ਜੀ, ਬਹੁਤ ਵੱਡਾ ਉਹਨਾਂ ਨੇ ਮਾਣ ਵੀ ਕੀਤਾ, ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਦਾ ਧੰਨਵਾਦ ਕਰਦਾ। ਰਾਮ ਲੁਭਾਇਆ ਜੀ ਸੋ ਆਸਟ੍ਰੇਲੀਆ ਵਾਲੇ ਮਾਸਟਰ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਸੁਖੀ ਜੀ,
ਮਾਣ ਜਿਹੜਾ ਇਹ ਸਨਮਾਨ ਕੀਤਾ, ਧੰਨਵਾਦ।
ਹੋਲਡ ਪੁਆਇੰਟ ਜਿਹੜਾ ਕਲੀਅਰ ਹੋ ਗਿਆ ਜੀ।
ਇਧਰ ਫਤਿਹ ਦਾ ਸਨਮਾਨ ਹਾਰਲੇ ਡੇਵਿਡਸਨ ਦੇ ਨਾਲ, ਤਾੜੀ ਜ਼ੋਰ ਦੇ ਨਾਲ। ਰਾਜੂ ਰਾਮੂ ਵਾਲੀਆ ਵੀਰ ਸਾਡਾ ਇਟਲੀ ਵਾਲਾ ਪ੍ਰਸਿੱਧ ਖੇਡ ਪ੍ਰਮੋਟਰ ਤੇ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਵੱਡਾ ਜਿਹੜਾ ਸਨਮਾਨ।